ਮੁੱਦਿਆਂ ਦੇ ਉੱਤੇ ਪੰਜਾਬ ਅੰਦਰ ਗੱਲ ਹੋਣੀ ਚਾਹੀਦੀ ਹੈ, ਉਹ ਮੁੱਦੇ ਗਾਇਬ ਨੇ। ਨਾ ਉਹਨਾਂ ਮੁੱਦਿਆਂ ਤੇ ਅਸੀਂ ਵਿਚਾਰ ਚਰਚਾ ਕਰ ਰਹੇ ਹਾਂ, ਨਾ ਉਹਨਾਂ ਮੁੱਦਿਆਂ ਦੇ ਉੱਤੇ ਸਾਡੇ ਸਿਆਸੀ ਲੋਕ ਚਰਚਾ ਕਰ ਰਹੇ ਆ। ਮੈਂ ਸਮਝਦਾ ਪੰਜਾਬ ਦਾ ਬੜਾ ਭਖਦਾ ਮੁੱਦਾ ਪਾਣੀਆਂ ਦਾ ਮੁੱਦਾ ਹੈ। ਪੰਜਾਬ ਦੇ ਅੰਦਰ 18-20 ਸਾਲ ਦਾ ਪਾਣੀ ਧਰਤੀ ਹੇਠਾਂ ਬਚਿਆ। ਪੰਜਾਬ ਦੇ ਸੈਂਕੜੇ ਬਲਾਕ ਡੇਂਜਰ ਜ਼ੋਨ ਜਾ ਚੁੱਕੇ ਆ। ਹਰ ਸਾਲ 5 ਤੋਂ 7 ਫੁੱਟ ਪੰਜਾਬ ਦਾ ਪਾਣੀ ਥੱਲੇ ਜਾ ਰਿਹਾ। ਹਰ ਸਾਲ ਆਪਾਂ ਟੋਟਾ ਪਾਉਨੇ ਆ। ਤੁਹਾਡੇ ਪਾਣੀ ਦਾ ਕੀ ਪੱਧਰ ਆ ਜੀ ਇਸੇ ਪਿੰਡ 'ਚ? ਪਾਣੀ ਚੰਗਾ, ਪਾਣੀ ਮਾੜਾ ਹੈ? ਨਹਿਰੀ ਪਾਣੀ ਕਿੰਨਾ ਕੁ ਆਉਂਦਾ ਜੀ? ਹਾਂ, ਥੋੜਾ ਹੀ ਆਉਂਦਾ। 700 ਵਾਲੇ ਡੂੰਘੇ ਆ, ਦੂਜਾ ਪਾਣੀ ਨਰਮ ਹੈ, ਨਹਿਰੀ ਪਾਣੀ ਆਉਂਦਾ ਨਹੀਂ। ਪਿੰਡ ਵਾਲਿਓ, ਕਦੇ ਨਹਿਰੀ ਪਾਣੀ ਦੀ ਫਿਰ ਮੰਗ ਕਿਉਂ ਨਹੀਂ ਕੀਤੀ ਬਾਈ ਇਕੱਠੇ ਹੋ ਕੇ? ਅਸਲ ਬਾਈ ਮੇਰੀ ਗੱਲ ਸੁਣੋ, ਧਿਆਨ ਨਾਲ ਸੁਣ ਲਓ ਬਾਈ, ਬਣ ਕੇ ਚੁੱਪ ਰਹੋ। ਇਹ ਤੁਹਾਡਾ ਕਸੂਰ ਨਹੀਂ, ਪੂਰੇ ਪੰਜਾਬ ਦੇ ਕਸੂਰ ਆ ਇਹ। ਕਿ ਸਾਨੂੰ ਲਾਤਾ ਬਿਜਲੀ ਮੁਫਤ ਕਰਕੇ ਮੋਟਰਾਂ ਤੇ ਵੀ ਥੱਲੋਂ ਪਾਣੀ ਖਿੱਚ ਦਿਓ, ਨਹਿਰੀ ਪਾਣੀ ਦਾ ਖਿਆਲ ਹੀ ਛੱਡਤਾ ਸੀ। ਆ ਮੇਰੇ ਵਾਲਾ ਏਰੀਆ ਬਹੁਤ ਘੱਟ ਲਾਉਂਦਾ, ਮੈਥੋਂ ਪਰੇ ਮੋਗੇ ਦਾ ਏਰੀਆ ਲਾਉਂਦੇ ਨਹੀਂ। 15,000 ਖਾਲ ਲੋਕਾਂ ਨੇ ਵਾਹ ਕੇ ਬਾਈ ਵਿੱਚ ਹੀ ਰਲਾ ਲਿਆ। ਅਸੀਂ ਪਾਣੀ ਥੱਲੋਂ ਮੁਕਾਉਣਾ ਸ਼ੁਰੂ ਕਰਤਾ। ਉਹ ਜਾਂਦਾ ਰਾਜਸਥਾਨ ਨੂੰ, ਤਿੰਨ ਨਹਿਰਾਂ ਭਰੀਆਂ, ਇੰਦਰਾ ਗਾਂਧੀ ਨਹਿਰ, ਗੰਗ ਕਨਾਲ, ਰਾਜਸਥਾਨ ਫੀਡਰ। 12,500 ਕਿਊਸਕ ਫੁੱਟ ਪਾਣੀ ਜਾਂਦਾ ਕੱਲੀ ਇੰਦਰਾ ਗਾਂਧੀ ਨਹਿਰ 'ਚ। ਨਿਗਾਹ ਪਾੜਦੀ ਆ ਬਾਈ, ਇੱਕ ਪਾਸੋਂ ਕੱਢ ਕੇ ਦੂਜੇ ਪਾਸੇ ਦੇਖੋਗੇ। ਸਾਡੇ ਕੋਲੇ 20 ਐਮਪੀ ਆ ਬਾਈ, 13 ਲੋਕ ਸਭਾ, 7 ਰਾਜ ਸਭਾ। 20 ਐਮਪੀਆਂ ਦੇ ਵਿੱਚੋਂ ਕਿਸੇ ਬੰਦੇ ਨੇ ਹੁਣ ਤੱਕ ਗੱਲ ਉਠਾਈ ਉੱਥੇ ਜਾ ਕੇ ਵੀ ਜਦੋਂ ਦਾ ਹੜ੍ਹ ਆਉਣੇ ਆ, ਡੁੱਬਣਾ ਪੰਜਾਬ ਨੇ ਆ, ਮਰਨਾ ਪੰਜਾਬ ਨੇ ਆ? ਆ ਤੁਹਾਡੇ ਘੱਗਰ ਟੁੱਟਿਆ ਚਾਂਦਪੁਰੇ, ਰੋੜਕੀ, ਸੰਗਰੂਰ, ਪਟਿਆਲੇ, ਸਤਲੁਜ ਟੁੱਟਿਆ ਫਿਰੋਜ਼ਪੁਰ, ਮੋਗਾ, ਲੁਧਿਆਣਾ, ਜਲੰਧਰ, ਡੁੱਬਿਆ ਮਰਿਆ ਪੰਜਾਬ ਹੈ। ਜਦੋਂ ਹੜ੍ਹ ਆਉਂਦੇ ਆ, ਪਾਣੀ ਨਾਲ ਮਰਦਾ ਪੰਜਾਬ ਆ। ਜਦੋਂ ਲੋੜ ਹੁੰਦੀ ਆ ਪਾਣੀ ਦੀ ਪੰਜਾਬ ਨੂੰ, ਉਦੋਂ ਟੇਲਾਂ ਤੇ ਪਾਣੀ ਨਹੀਂ ਆਉਂਦਾ। ਦੁਨੀਆ ਭਰ ਦੇ ਪਾਣੀ ਦੀ ਵੰਡ ਜਿਹੜਾ ਅੰਤਰਰਾਸ਼ਟਰੀ ਰਾਈਪੇਰੀਅਨ ਕਾਨੂੰਨ ਹੈ, ਉਹਦੇ ਮੁਤਾਬਕ ਹੁੰਦੀ ਹੈ। ਕਾਵੇਰੀ ਨਦੀ ਦੀ, ਤਾਮਿਲਨਾਡੂ ਤੇ ਕਰਨਾਟਕਾ ਦੀ ਨਦੀ ਹੈ ਕਾਵੇਰੀ, ਕਈ ਸਾਲ ਰੌਲਾ ਚੱਲਿਆ ਬਾਈ, ਉਹਦੇ ਪਾਣੀ ਦੀ ਵੰਡ ਉਹ ਕਾਨੂੰਨ ਤਹਿਤ ਹੋਈ। ਬ੍ਰਹਮਪੁੱਤਰ ਦਰਿਆ ਭਾਰਤ ਤੇ ਚੀਨ ਦੀ ਹੱਦ ਤੇ ਵਗਦਾ ਹੈ, ਉਹ ਪਾਣੀ ਦੀ ਵੰਡ ਵੀ ਉਹ ਕਾਨੂੰਨ ਤਹਿਤ ਹੋਈ ਹੈ। ਪੂਰੀ ਦੁਨੀਆ ਦੇ ਪਾਣੀ ਦੀ ਵੰਡ ਉਵੇਂ ਹੁੰਦੀ ਹੈ। 47 ਤੋਂ ਲੈ ਕੇ ਲਗਾਤਾਰ ਸਾਡੇ ਪਾਣੀ ਲੁੱਟੇ ਗਏ, ਪਰ ਇੱਥੇ ਕੋਈ ਪਰਵਾਹ ਨਹੀਂ। ਕਿਉਂ? ਅਸੀਂ ਕਦੇ ਗੱਲ ਹੀ ਨਹੀਂ ਕੀਤੀ। ਸਾਨੂੰ ਲੱਗਦਾ ਵੀ ਧਰਤੀ ਹੇਠਾਂ ਬਹੁਤ ਹੈ। ਤੁਹਾਡੀਆਂ ਆਉਣ ਵਾਲੀਆਂ ਨਸਲਾਂ ਨੇ ਇੱਥੇ ਬਾਈ ਪਿਆਸੇ ਤਿਹਾਏ ਮਰਨਾ, ਮੇਰੀ ਗੱਲ ਯਾਦ ਰੱਖਿਓ। ਆ ਰਹਿੰਦਾ ਖੁੰਦਾ ਸੀ ਜਿੰਨਾ ਸਾਡਾ ਮਾੜਾ ਮੋਟਾ ਬਚਿਆ ਸੀਗਾ ਪੱਤਨਾਂ 'ਚ, ਉਹ ਜ਼ਹਿਰੀਲਾ ਕਰਤਾ। ਆ ਰਾਮਾ ਰਿਫਾਈਨਰੀ ਦੇਖ ਲਿਓ, ਮੈਂ ਗਿਆ ਉਹਨਾਂ ਪਿੰਡਾਂ 'ਚ, ਰਾਮਸਰਾ, ਜੱਜਲ, ਗਿਆਨਾ, ਕਣਕਵਾਲ, ਫੁੱਲੋ, ਘਰ ਘਰ ਕੈਂਸਰ ਵੜ ਗਿਆ। ਉਹ ਫੈਕਟਰੀ ਜ਼ਹਿਰਾਂ ਪਾਈ ਜਾਂਦੀਆਂ ਥੱਲੇ। ਆ ਇੱਥੇ ਜਿੰਨਾ ਸਤਲੁਜ 'ਚ ਜ਼ਹਿਰ ਪੈਂਦਾ ਲੁਧਿਆਣੇ ਤੋਂ, ਉਹ ਅਬੋਹਰ ਦੀ ਧਰਤੀ ਕੈਂਸਰ ਹੋ ਗਿਆ ਉਹਨੂੰ, ਫਾਜ਼ਿਲਕਾ ਅਬੋਹਰ 'ਚ। ਕਿਉਂ? ਹਰੀਕੇ ਪੱਤਣੋਂ ਨਹਿਰਾਂ ਨਿਕਲਦੀਆਂ ਨੇ, ਉਹ ਪਾਣੀ ਲੱਗਦਾ ਉੱਥੇ। ਜਵਾਕ ਅੰਨ੍ਹੇ, ਲੂਲੇ, ਲੰਗੜੇ, ਕਾਣੇ ਪੈਦਾ ਹੋਣ ਲੱਗ ਗਏ। ਪਰ ਇਹ ਮੁੱਦਾ ਹੀ ਹੈ ਨਹੀਂ ਸਾਡਾ। ਸਾਡੇ ਹੋਰ ਹੀ ਗਲੀਆਂ, ਨਾਲੀਆਂ, ਟੋਭਿਆਂ, ਛੱਪੜਾਂ ਦੇ ਮੁੱਦੇ ਨਹੀਂ ਲੋਟ ਆਉਂਦੇ ਬਾਈ। ਭਈਆਂ ਦੀਆਂ ਵੋਟਾਂ ਹੈਗੀਆਂ ਪਿੰਡ 'ਚ? ਹੈਂ? ਬਣਨ ਵੀ ਨਾ ਦਿਓ। ਜਿਹੜਾ ਨਵਾਂ ਸਰਪੰਚ ਚੁਣੋਗੇ, ਉਹਨੂੰ ਕਹਾ ਮਤਾ ਪਾ, ਭਈਏ ਦੀ ਵੋਟ ਨਹੀਂ ਪਿੰਡ 'ਚ ਬਣਨੀ ਚਾਹੀਦੀ। 70-72 ਲੱਖ ਭਈਆ ਇਕੱਠਾ ਹੋ ਗਿਆ ਬਾਈ ਪੰਜਾਬ 'ਚ, ਖੜ ਜਾਓ 20 ਸਾਲ, ਤੁਹਾਡਾ ਮੁੱਖ ਮੰਤਰੀ ਯੂਪੀ ਬਿਹਾਰ ਦਾ ਭਈਆ ਹੋਊਗਾ ਕੋਈ। ਸਰਪੰਚ ਤਾਂ ਉਹ ਬਣਨ ਲੱਗ ਗਏ। ਦੁਆਬੇ 'ਚ, ਜਲੰਧਰ, ਕਪੂਰਥਲਾ, ਨਵਾਂ ਸ਼ਹਿਰ, ਪਿੰਡਾਂ ਦੇ ਸਰਪੰਚ ਬਣੇ ਬੈਠੇ ਆ। ਕੋਈ ਆਪਾਂ ਸਾਰੇ ਬਾਹਰ ਨੂੰ ਭੱਜ ਗਏ। ਕੁੱਲ ਰੁਜ਼ਗਾਰ ਸਾਡੇ ਗਰੀਬਾਂ ਦਾ, ਮਜ਼ਦੂਰਾਂ ਦਾ ਇਹਨਾਂ ਨੇ ਖੋਹ ਲਿਆ ਆ ਕੇ। ਸ਼ੈਲਰਾਂ 'ਚ ਇਹ ਆ ਗਏ, ਭੱਠਿਆਂ ਤੇ ਇਹ ਆ ਗਏ, ਕਾਰਖਾਨਿਆਂ 'ਚ ਇਹ ਆ ਗਏ, ਦਾਣਾ ਮੰਡੀਆਂ 'ਚ ਇਹ ਆ ਗਏ। ਸਾਡਾ ਕੁੱਲ ਗਰੀਬ ਭੁੱਖਾ ਮਾਰਤਾ ਇਹਨਾਂ ਨੇ ਆ ਕੇ। ਇਸ ਕਰਕੇ ਬੇਨਤੀ ਆ, ਜਿਹੜਾ ਨਵਾਂ ਸਰਪੰਚ ਚੁਣੋਗੇ, ਉਹਨੂੰ ਕਹਾ ਭਾਈ ਮਤਾ ਪਾ, ਪਿੰਡ 'ਚ ਭਈਆਂ ਦੀ ਵੋਟ ਨਹੀਂ ਬਣਨੀ ਚਾਹੀਦੀ। ਪਰ ਸਾਡੇ ਹਾਲਾਤ ਉਲਟ ਆ, ਜੇ ਦੋ ਬੰਦੇ ਭਈਆਂ ਦੇ ਖਿਲਾਫ ਆ, 10 ਭਈਆਂ ਦੇ ਹੱਕ 'ਚ ਹੁੰਦੇ ਆ। 9 ਸਾਲ ਹੋ ਗਏ ਬਾਈ ਮੈਨੂੰ ਪੰਜਾਬੀ ਬੋਲੀ ਖਾਤਰ ਲੜਦੇ ਨੂੰ। 16 ਮੁਕੱਦਮੇ ਦਰਜ ਹੋਏ, ਅੱਜ ਵੀ ਚੱਲਦੇ ਆ। ਬੋਰਡਾਂ ਤੇ ਰੰਗ ਮਾਰਤੇ ਸੀ, ਜੇਲ੍ਹ ਵੀ ਕੱਟ ਕੇ ਆਇਆ, ਸਕੂਲਾਂ 'ਚ ਵੀ ਜਾ ਕੇ ਲੜਦਾ, ਪੂਰਾ ਦੱਖਣ ਭਾਰਤ ਘੁੰਮ ਕੇ ਆਇਆ, ਕੇਰਲਾ ਤੋਂ ਲੈ ਕੇ ਕਰਨਾਟਕਾ, ਤਾਮਿਲਨਾਡੂ, ਆਂਧਰਾ, ਤੇਲੰਗਾਨਾ ਗਿਆ, ਬੰਗਾਲ ਗਿਆ। ਉਸ ਤੋਂ ਬਾਅਦ ਉੱਥੋਂ ਵੀਡੀਓ ਬਣਾ ਬਣਾ ਪਾਈਆਂ ਵੀ ਸ਼ਾਇਦ ਪੰਜਾਬ ਦੇ ਲੋਕਾਂ ਨੂੰ ਸਮਝ ਆ ਜੇ, ਇਹਨਾਂ ਲੋਕਾਂ ਨੂੰ ਸਿੱਖਣ ਕਿਵੇਂ ਉਹ ਲੋਕ ਆਪਣੀ। ਸਾਡੀ ਬੋਲੀ ਦੀ ਉਮਰ ਸਿਰਫ ਤੇ ਸਿਰਫ 75 ਸਾਲ ਆ, 76 ਸਾਲ ਹੈ। ਇਹ ਮੈਂ ਨਹੀਂ ਕਹਿੰਦਾ, ਤੇ ਜਿੰਨੇ ਪਿੰਡ ਕੁਲਾਣੇ ਵਾਲਿਓ, ਤੁਹਾਡੀ ਬੋਲੀ ਆਉਣ ਵਾਲੇ 75 76 ਸਾਲ 'ਚ ਮਰ ਜੂਗੀ, ਜਿਉਂਦੀ ਰਹੂਗੀ? ਹਾਂ, ਬੋਲੀ ਦੀ ਗੱਲ ਕਰਦਾ ਮੈਂ, ਜਿਉਂਦੀ ਰਹੂ ਕਿ ਮਰੂਗੀ? ਕਿੱਥੇ ਪੜ੍ਹਦਾ ਸੋਹਣਿਆ? ਹਾਂ, ਕੋਈ ਨਹੀਂ, ਕੋਈ ਬੈਠ ਰਹਿੰਦੇ, ਬੈਠ। ਕਿਹੜੀ ਕਲਾਸ ਚ? 8ਵੀਂ ਚ। ਪੰਜਾਬੀ ਦੀਆਂ ਲਗਾ ਮਾਤਰਾ, ਔਂਕੜ, ਦੁਲੈਂਕੜ, ਬਿਹਾਰੀਆਂ, ਸਿਹਾਰੀਆਂ ਕਿੰਨੇ ਹੁੰਦੇ ਆ? ਹੈਂ? 8। ਮੇਰੇ ਹਿਸਾਬ ਨਾਲ ਯੂਨੈਸਕੋ ਝੂਠ ਬੋਲਦੀ ਹੈ। 75 ਸਾਲ ਨਹੀਂ, 30-40 ਸਾਲ ਚ ਹੀ ਮਰ ਜਾਓਗੇ। 8ਵੀਂ ਚ ਪੜ੍ਹਦੇ ਜਵਾਕ ਨੂੰ ਇਹ ਨਹੀਂ ਪਤਾ ਵੀ ਲਗਾ ਮਾਤਰਾ, ਬਿਹਾਰੀਆਂ, ਸਿਹਾਰੀਆਂ ਕਿੰਨੀਆਂ ਹੁੰਦੀਆਂ। ਸਿਰ ਤੇ ਜੂੜੇ ਐ, ਪੱਲੇ ਊੜੇ ਨਹੀਂ, ਤੇ ਨਹੀਂ ਵਿਆਕਰਨ ਨਹੀਂ, ਲਗਾ ਮਾਤਰਾ ਨਹੀਂ। ਤੁਸੀਂ ਮੈਨੂੰ ਇਹ ਦੱਸੋ ਭਾਈ, ਹਾਂ, ਕਣਕ ਬੀਜੀ ਆ ਤੁਸੀਂ, 6 ਮਹੀਨੇ ਆਵਦੀ ਫਸਲ ਸਾਂਭੀ ਆ, 6 ਮਹੀਨੇ ਧੀਆਂ ਪੁੱਤਾਂ ਵਾਂਗੂ ਪਾਲੀ ਆ, ਰੋਜ਼ ਗੇੜਾ ਮਾਰਦੇ ਸੀ ਵੀ ਕੋਈ ਸੁੰਡੀ ਤਾਂ ਨਹੀਂ ਪੈ ਗਈ, ਤੇਲਾ ਤਾਂ ਨਹੀਂ ਪੈ ਗਿਆ, ਸਪਰੇਅ ਦੀ ਨਹੀਂ ਲੋੜ, ਰੇਹ ਵੀ ਪਾਇਆ ਸਮੇਂ ਤੇ ਜੋ ਲੋੜ ਸੀ, ਪਾਣੀ ਦੀ ਲੋੜ ਸੀ, ਪਾਣੀ ਵੀ ਲਾਇਆ। ਕਾਰਨ ਉਹ ਫਸਲ ਦਾ ਅਨਾਜ ਫਲ ਤੁਸੀਂ 6 ਮਹੀਨਿਆਂ 'ਚ ਲੈਣਾ ਸੀ। ਜਿਹੜੀ ਫਸਲ ਦਾ ਤੁਸੀਂ ਫਲ ਲੈਣਾ 6 ਮਹੀਨਿਆਂ 'ਚ, ਉਹਦੇ ਮਗਰ ਰੋਜ਼ ਗੇੜਾ ਮਾਰਦੇ ਹੋ। ਜਿਹੜੀ ਤੁਹਾਡੀ ਨਸਲ ਬੈਠੀ ਹੈ, ਜਿਹਨੇ ਵਿਰਾਸਤ ਨੂੰ ਸਾਂਭਣਾ ਹੈ, ਇਹ ਕੌਮ ਦਾ ਭਾਰ ਆਪਣੇ ਮੋਢਿਆਂ ਤੇ ਚੱਕਣਾ ਹੈ, ਉਹਦੇ ਮਗਰ ਗਏ ਹੋ ਕਦੇ? ਗੇੜਾ ਮਾਰਿਆ ਕਦੇ? ਸਕੂਲ ਜਾ ਕੇ ਪੁੱਛਿਆ, ਘਰੇ ਆਏ ਦੀ ਕਾਪੀ ਖੋਲ੍ਹੀ ਆ, ਕਿਤਾਬ ਖੋਲ੍ਹੀ ਆ, ਕਿਹੜੇ ਇਤਿਹਾਸ ਨਾਲ ਜੁੜਦਾ ਹੈ, ਕਿਹੜੀ ਬੋਲੀ ਨਾਲ ਜੁੜ ਰਿਹਾ ਹੈ? ਮੈਂ ਨਹੀਂ ਕਹਿੰਦਾ ਅੰਗਰੇਜ਼ੀ ਨਾ ਸਿਖਾਓ, ਜਿੱਥੇ ਮਰਜ਼ੀ ਪੜ੍ਹਾਓ, ਅੰਗਰੇਜ਼ੀ, ਹਿੰਦੀ, ਅਰਬੀ, ਫਾਰਸੀ, ਜਿਹੜੀ ਮਰਜ਼ੀ ਬੋਲੀ ਸਿਖਾਓ, ਜੇ ਮਾਂ ਨਾਲੋਂ ਟੁੱਟ ਕੇ ਜਿਉਂਦੇ ਕਿਵੇਂ ਰਹੋਗੇ ਬਾਈ? ਆਹ ਕਰੀਏ ਨਾ, ਆਪਣੀ ਜੜ ਨਾਲੋਂ ਟੁੱਟ ਕੇ ਜਿਉਂਦੇ ਕਿਵੇਂ ਰਹੋਗੇ? ਬੋਲੀ ਮਰ ਗਈ, ਕਿੱਸੇ ਕਹਾਣੀਆਂ ਨੇ ਮਰ ਜਾਣਾ, ਗੀਤ ਸੰਗੀਤ ਨੇ ਮਰ ਜਾਣਾ, ਸਾਹਿਤ ਵਿਰਸੇ ਨੇ ਮਰ ਜਾਣਾ, ਇਤਿਹਾਸ ਨੇ ਮਰ ਜਾਣਾ, ਤੁਹਾਡਾ ਨਾਮੋ ਨਿਸ਼ਾਨ ਦੁਨੀਆ ਤੋਂ ਖਤਮ ਹੋ ਜਾਣਾ। ਪੂਰੀ ਦੁਨੀਆ ਦੀ ਦੌਲਤ ਇਕੱਠੀ ਕਰਕੇ ਲਿਆ ਕੇ ਕਿਸੇ ਕਦਮਾਂ 'ਚ ਰੱਖ ਦਿਓ ਵੀ ਸਾਡੀ ਬੋਲੀ ਜਿਉਂਦੀ ਕਰ ਦਿਓ, ਹੋਣੀ ਨਹੀਂ ਬਾਈ। ਮੇਰਾ ਦਿਮਾਗ ਨਹੀਂ ਹਿੱਲਿਆ ਵੀ 9 ਸਾਲ ਤੋਂ ਲੜਦਾ ਫਿਰਦਾ, ਸੰਘ ਪਾੜਦਾ ਫਿਰਦਾ ਵੀ ਬਚਾ ਲਓ, ਇਹ ਬਚਾ ਲਓ। ਦੁਨੀਆ ਦੇ ਉੱਤੇ ਕਿਸੇ ਕੌਮਾਂ ਦਾ ਜੇ ਨਾਮੋ ਨਿਸ਼ਾਨ ਹੁੰਦਾ, ਬੋਲੀ ਕਰਕੇ ਹੁੰਦਾ ਹੈ। 6700 ਬੋਲੀ ਬੋਲੀ ਜਾਂਦੀ ਹੈ ਪੂਰੀ ਦੁਨੀਆ 'ਚ, 10ਵੇਂ ਨੰਬਰ ਤੇ ਪੰਜਾਬੀ ਆ, 14 ਕਰੋੜ ਬੰਦਾ ਪੰਜਾਬੀ ਬੋਲਦਾ ਹੈ, ਪਰ ਸਾਲ ਕਿੰਨੇ ਦੀ ਬਚੀ ਆ? 75-76 ਸਾਲ ਦੀ। ਬੋਲੀ ਤੁਹਾਡੀ ਮਾਰਤੀ, ਇਤਿਹਾਸ ਤੁਹਾਡਾ ਕੀ ਲਿਖਿਆ ਪਿਆ ਕਿਤਾਬਾਂ 'ਚ ਕਿ ਗੁਰੂ ਤੇਗ ਬਹਾਦਰ ਡਾਕੇ ਮਾਰਦਾ ਰਿਹਾ, ਲੁਟੇਰਾ ਸੀ, ਅੱਤਵਾਦੀ ਸੀ। ਗੁਰੂ ਗੋਬਿੰਦ ਸਿੰਘ ਬੱਚੇ ਛੱਡ ਕੇ ਭੱਜ ਗਿਆ ਸੀ, ਭਗੌੜਾ। ਆਹ ਕਿਤਾਬ 'ਚ ਲਿਖਿਆ ਗਿਆ, ਭਾਈ ਬਲਦੇਵ ਸਿੰਘ ਸਰਸੇ ਨੇ ਮੋਰਚਾ ਲਾਇਆ 2 ਮਹੀਨੇ ਪੰਜਾਬ ਸਕੂਲ ਸਿੱਖਿਆ ਬੋਰਡ।
ਕਿਤਾਬਾਂ ਜੋ ਬਦਲੀ ਜਾਂਦੇ, ਨਿਸ਼ਾਨੀਆਂ ਕਿੱਥੇ ਗਈਆਂ? ਜਿਹੜੇ ਸਾਡੀ ਖਾਤਰ ਬੰਦ ਬੰਦ ਕਟਵਾ ਗਏ, ਖੋਪੜੀਆਂ ਲਹਾ ਗਏ, ਆਰਿਆਂ ਨਾਲ ਚੀਰੇ ਗਏ, ਨੀਹਾਂ ਚਿਣੇ ਗਏ, ਠੰਡੇ ਬੁਰਜਾਂ 'ਚ ਕੈਦ ਹੋ ਗਏ, ਫਾਂਸੀਆਂ ਤੇ ਝੂਲ ਗਏ, ਕੋਈ ਨਿਸ਼ਾਨੀ ਬਚੀ ਉਹਨਾਂ ਦੀ? ਕਿੱਥੇ ਗਏ ਮਾਛੀਵਾੜੇ ਜੰਗਲ, ਠੰਡੇ ਬੁਰਜ, ਸਰਹੰਦ ਦੀਆਂ ਨੀਹਾਂ, ਚਮਕੌਰ ਦੀਆਂ ਕੱਚੀਆਂ ਗੜ੍ਹੀਆਂ, ਅਨੰਦਪੁਰ ਸਾਹਿਬ ਦੇ ਦਾਸੀ ਡਿਉਢੀਆਂ, ਟੋਡਰਮੱਲ ਦੀਆਂ ਹਵੇਲੀਆਂ, ਬੁੰਗੇ ਕਿੱਥੇ ਚਲੇ ਗਏ ਬਾਈ? ਸਭ ਮਲੀਆ ਮੇਟ ਕਰਤਾ, ਢਾਹ ਤੇ। ਕੌਮਾਂ ਇਤਿਹਾਸ ਤੋਂ ਪ੍ਰੇਰਨਾ ਲੈ ਕੇ, ਸਰੋਤ ਲੈ ਕੇ, ਸੇਧ ਲੈ ਕੇ ਅੱਗੇ ਵਧਦੀਆਂ ਨੇ ਤੇ ਕੌਮਾਂ ਨੂੰ ਇਤਿਹਾਸ ਪਤਾ ਲੱਗਦਾ ਕਿਤਾਬਾਂ ਚੋਂ, ਇਮਾਰਤਾਂ ਤੋਂ, ਵਿਰਾਸਤਾਂ ਤੋਂ, ਨਿਸ਼ਾਨੀਆਂ ਤੋਂ। ਲੱਗੇ ਨਿਸ਼ਾਨ ਬੋਲਦੇ ਆ ਗੋਲੀਆਂ ਦੇ, ਡੁੱਲ੍ਹਿਆ ਖੂਨ ਬੋਲਦਾ ਕੌਮਾਂ ਦਾ ਇਤਿਹਾਸ। ਜਲਿਆਂ ਵਾਲੇ ਬਾਗ ਦੇ ਨਿਸ਼ਾਨ ਕਿਉਂ ਸਾਂਭੇ ਪਏ ਆ, ਕੰਧ ਤੇ ਲੱਗੇ ਵੇ? ਕਿਉਂ ਢਾਏ ਮਿਟਾਏ ਨਹੀਂ ਗਏ? ਤਾਂ ਕਿ ਆਉਣ ਵਾਲੀਆਂ ਨਸਲਾਂ ਦੇਖਣ ਵੀ 1919 ਚ ਕੀ ਵਾਪਰਿਆ ਸੀ। ਕਿਉਂ ਢਾਏ ਨਹੀਂ ਫਿਰ ਉਹ? ਤੇ ਦਰਬਾਰ ਸਾਹਿਬ ਤੇ ਲੱਗੇ ਨਿਸ਼ਾਨ, ਅਕਾਲ ਤਖਤ ਸਾਹਿਬ ਤੇ ਲੱਗੇ ਨਿਸ਼ਾਨ, ਟੈਂਕਾਂ ਤੋਪਾਂ ਦੇ ਗੋਲੀਆਂ ਦੇ ਕਿਉਂ ਢਾਹ ਤੇ? 328 ਸਰੂਪ ਦਰਬਾਰ ਸਾਹਿਬ ਚੋਂ ਗਾਇਬ ਹੋ ਗਏ, 5 ਸਾਲ ਹੋ ਗਏ, ਪਤਾ ਲੱਗਿਆ ਕਿੱਥੇ ਗਏ? ਕੋਈ ਗੜਬੜ ਕਰਕੇ ਉਹਦੇ ਵਿੱਚੋਂ ਬਦਲਾਅ ਕਰਕੇ, ਸ਼ਬਦਾਂ ਦੇ ਅਰਥ ਬਦਲ ਕੇ ਲਿਆ ਕੇ ਤੁਹਾਡੇ ਗੁਰੂ ਘਰਾਂ 'ਚ ਰੱਖ ਦੇਣਗੇ। ਕੌਣ ਦੱਸੂਗਾ? ਕਿੰਨਿਆਂ ਬੰਦਿਆਂ ਦੇ ਮੂੰਹ ਜ਼ਬਾਨੀ ਗੁਰਬਾਣੀ ਕੰਠ ਆ, ਜ਼ਿਆਦਾ ਕੱਲੇ ਕੱਲੇ ਸ਼ਬਦ ਦਾ ਅਰਥ ਪਤਾ ਵੀ ਆਹ ਬਦਲਾਅ ਕਰਤਾ। ਜਿਹੜੇ ਮਾੜੇ ਮੋਟੇ ਦੱਸਣ ਵਾਲੇ ਆ, ਉਹ ਖਾਕੀ ਨਿੱਕਰਾਂ ਪਾਈ ਬੈਠੇ ਆ। ਖਾਕੀ ਨਿੱਕਰਾਂ ਕੌਣ ਪਾਉਂਦਾ ਬਾਈ? ਹੈਂ? ਆਰਐਸਐਸ ਵਾਲੇ। ਤੇ ਖਾਕੀ ਨਿੱਕਰਾਂ ਵਾਲੇ ਗੁਰਦੁਆਰਿਆਂ 'ਚ, ਸ਼੍ਰੋਮਣੀ ਕਮੇਟੀ 'ਚ ਤੇ ਵਾੜੇ ਕਿਹਨੇ ਆ? ਹੈਂ, ਪਿੰਡ ਵਾਲੇ ਦੱਸੋ ਬਾਈ। ਆਪਾਂ ਕਹਿੰਦਾ ਬਾਦਲ ਕੇ ਪੰਥ ਵਾਲੇ ਆ, ਸਾਡੀ ਵੋਟ ਪੰਥ ਨੂੰ ਆ। ਜੋ ਅੰਦਰੋਂ ਸੋਨੂੰ ਜੜ੍ਹਾਂ ਵੱਢੀਆਂ, ਖੋਰਾ ਲਾਇਆ, ਜੋ ਘਾਣ ਅੰਦਰੋਂ ਕੀਤਾ ਕੌਮ ਦਾ, ਪੰਥ ਦਾ, ਪੰਜਾਬ ਦਾ, ਉਹ ਸਾਨੂੰ ਦਿਖਦੇ ਨਹੀਂ ਬਾਈ। ਅਚਾਰ ਪਾਉਂਦੇ ਹੋ ਮੱਕੀ ਦਾ? ਹੈਂ? ਸਾਰਾ ਪਿੰਡ ਪਾਉਂਦਾ ਹੈ, ਚੰਗਾ ਕਿ ਮਾੜਾ ਹੈ? ਤਾਲੇ ਮਾਰਦੇ ਹੋ, ਪੱਠੇ ਵੱਢਣੇ ਨਹੀਂ ਪੈਂਦੇ। ਉਹ ਕੁਤਰਨੇ ਪੈਣਗੇ, ਵੱਢਣੇ ਪੈਣਗੇ, ਰਲਾਉਣੇ ਪੈਣਗੇ। ਉਹ ਚੱਕ ਕੇ ਟੋਕਰਾ ਮੱਝਾਂ ਮੂਹਰੇ ਮਾਰਦੇ ਆ। ਦੁੱਧ ਤੇ ਉੱਲੀ ਸੋਡੇ ਆਉਣ ਲੱਗ ਗਈ, ਪਸ਼ੂ ਸੋਡੇ ਬਿਮਾਰ ਹੋ ਕੇ ਨਵੇਂ ਦੁੱਧ ਹੋਣੋਂ ਹਟ ਗਏ, ਸੋਡੇ ਅੰਦਰ ਕੈਂਸਰ ਬਣ ਰਿਹਾ। ਸੋਨੂੰ ਮੈਂ 2 ਦਿਨ ਦੀ ਬੇਹੀ ਦਾਲ ਦਿੰਨਾ, ਖਾ ਲਓਗੇ? ਖਾ ਕੇ ਦਿਖਾਓ ਯਾਰ। ਸਾਲ ਭਰ ਪੁਰਾਣਾ ਉਹੀ ਚੱਕ ਕੇ ਪਾਈ ਜਾਂਦੇ ਹੋ, ਸੜੇ ਹਣ ਮਾਰਦੀ ਆ। ਅਚਾਰ ਕੋਲੇ ਖੜ ਕੇ ਦੇਖਿਓ।
ਪੰਜਾਬੀਆਂ ਦੀ ਤੀਜੀ ਪੀੜ੍ਹੀ ਜਵਾਕ ਜੰਮਣ ਦੇ ਯੋਗ ਨਹੀਂ ਰਹਿਣੀ। ਇਹ ਮੈਂ ਨਹੀਂ ਕਹਿੰਦਾ, ਇਹ ਵੱਡੇ ਵੱਡੇ ਡਾਕਟਰ ਵਿਦਵਾਨ ਖੋਜੀ ਕਹਿੰਦੇ ਆ। ਤੁਹਾਡੇ ਮਾਨਸਾ 4 ਸੈਂਟਰ ਆ, ਆਈਵੀਐਫ ਸੈਂਟਰ, ਬਠਿੰਡੇ 7 ਖੁੱਲ ਗਏ। ਸ਼ੁਕਰਾਣੂਆਂ ਦੀ ਗਿਣਤੀ ਬੱਚਾ ਪੈਦਾ ਕਰਨ ਲਈ ਘਟਦੀ ਜਾਂਦੀ ਆ ਪੰਜਾਬੀਆਂ ਚੋਂ। ਟੀਕੇ ਨਾਲ ਜਵਾਕ ਲੈਣ ਲੱਗ ਗਏ, ਮੱਝ ਦੇ ਵੀ ਟੀਕਾ, ਗਾਂ ਦੇ ਵੀ ਟੀਕਾ, ਹੁਣ ਗਾਂ ਬੁੜੀਆਂ ਦੇ ਵੀ ਟੀਕੇ। ਸੱਚਾਈ ਆ ਇਹ। ਬੀਜਦਾ, ਸੁਣ ਲਿਓ ਬਾਈ ਧਿਆਨ ਨਾਲ, ਮੇਰਾ ਇਲਾਕਾ ਮੂੰਗੀ ਬੀਜਦਾ ਬਹੁਤ ਜ਼ਿਆਦੇ। ਜਿੱਦੇ ਮੂੰਗੀ ਬੀਜਣਗੇ ਸਪਰੇਅ ਮਾਰ ਦੇਣਗੇ ਵੀ ਕੱਖ ਪੱਠਾ ਉੱਠ ਖੜੇ। ਜਿਹਦੇ ਉੱਗਰਿਆ ਹੀ ਫੇਰ ਸਪਰੇਹਾਂ, ਜਿਹਦੇ ਵੱਢਣੀ ਆ ਗ੍ਰਾਮਕ ਸੋਨ ਛਿੜਕ ਕੇ ਫਲੀਆਂ ਮਚਾ ਕੇ ਵੱਢ ਲੈਂਦੇ ਆ, ਜ਼ਹਿਰ ਛਿੜਕ ਕੇ। ਸੋਡੀ ਮੂੰਗੀ ਅਮਰੀਕਾ ਨਹੀਂ ਜਾਂਦੀ, ਤੁਹਾਡੇ ਚੁੱਲ੍ਹਿਆਂ ਤੇ ਰਿੱਝਣੀ ਆ ਕੇ, ਫਿਰ ਕਹਿੰਦੇ ਕੈਂਸਰ ਹੋ ਗਿਆ। ਸਾਲ ਸਾਲ ਦੇ ਜਵਾਕ, 2-2 ਸਾਲ ਦੇ ਜਵਾਕ, ਡੀਐਮਸੀ ਭਰਿਆ ਪਿਆ, ਕੈਂਸਰ, ਕਾਲੇ ਪੀਲੀਏ, ਟੀਬੀ, ਸ਼ੂਗਰ ਨਾਲ। ਤੇ ਜਵਾਕ ਇਹੋ ਜਿਹੀਆਂ ਜ਼ਹਿਰਾਂ ਖਾ ਕੇ ਜੰਮੋਗੇ? ਕਿੱਧਰ ਨੂੰ ਹੋ ਤੁਰੇ ਆ ਯਾਰ? ਜਿੱਥੇ ਉਹ ਦੁਸ਼ਮਣ ਲੱਗਿਆ ਵਾ ਲਗਾਤਾਰ ਸਾਨੂੰ ਖਤਮ ਕਰਨ ਸਾਜ਼ਿਸ਼ਾਂ ਦੇ ਨਾਲ, ਅਸੀਂ ਆਪ ਵੀ ਓਡਾ ਹੀ ਕੰਮ ਕਰ ਰਹੇ ਹਾਂ। ਜ਼ਮੀਨਾਂ ਨਾ ਵੇਚੋ ਬਾਈ ਆਪਣੀਆਂ, ਵੇਚ ਤਾਂ ਨਹੀਂ ਰਹੇ ਹੈ। ਕੋਈ ਕੰਪਨੀ ਕੁੰਪਨੀ ਬਾਹਰੋਂ ਆ ਕੇ ਜ਼ਮੀਨ ਤਾਂ ਨਹੀਂ ਲੈ ਰਹੀ। ਲਗਾਤਾਰ ਆ ਰਹੀਆਂ ਬਾਈ, 4000 ਕਿੱਲਾ ਮਲੋਟ ਲਿਆ, ਉਹ 600 ਕਿੱਲਾ ਆ ਚੂੜ ਚੱਕ ਢੁੱਡੀ ਕੇ ਮੈਂ ਗਿਆ, ਤਖਾਨ ਬਾਅਦ ਪਿੰਡਾਂ ਸੈਂਕੜੇ ਏਕੜ ਫਸਲ ਉਹਨਾਂ ਨੇ ਜ਼ਮੀਨ ਲੈ ਲਈ ਆ ਕੇ। ਸਾਡੇ ਮੁੰਡੇ ਕਹਿੰਦੇ ਹੈ ਨਹੀਂ ਕੱਖ ਇੱਥੇ, ਵੇਚ ਬਾਪੂ ਕਿੱਲਾ ਬਾਹਰ ਜਾਣਾ ਹੈ।
ਏਜੰਸੀ ਤਾਂ ਹੈਗੀ ਹੈ ਜੀ, ਪਰਲਾ ਕੰਪਨੀ ਨੇ ਸਾਡੇ ਬੰਨ ਤੇ 40 ਕਿੱਲੇ।
ਹਾਂਜੀ ਹਾਂ।
ਉਹ ਜਿਹੜਾ ਲੋਕਾਂ ਦਾ
ਆ ਲੋਕਾਂ ਦਾ ਬਹੁਤ ਲੁੱਟਿਆ, ਮੈਨੂੰ ਪਤਾ ਪਰਲਾ ਵਾਲਿਆਂ ਨੇ, ਭੰਗੂ ਨੇ।
40 ਕਿੱਲੇ ਸਾਡੇ ਕੁਲਾਣੇ ਦੇ।
ਤੁਹਾਡੇ ਕੱਲੇ ਕੁਲਾਣੇ 40 ਕਿੱਲੇ ਸੀਗੇ। ਉਹ ਬਾਈ ਮੇਰੀ ਬੇਨਤੀ ਧਿਆਨ ਨਾਲ ਸੁਣ ਲਓ, 2700 ਕਿਲੋਮੀਟਰ ਦਾ ਹਾਈਵੇ ਬਣਿਆ ਪੰਜਾਬ 'ਚ ਭਾਰਤਮਾਲਾ ਪ੍ਰੋਜੈਕਟ ਦੇ ਤਹਿਤ। ਇਧਰੋਂ ਬਾਰਡਰਾਂ ਨਾਲ ਜੋੜਤੇ ਹਾਈਵੇ, ਉਧਰੋਂ ਬੰਦਰਗਾਹਾਂ ਨਾਲ ਜੋੜਤੇ। ਸਿਲਕ ਰੂਟ ਬਣਿਆ ਚੀਨ ਤੋਂ ਲੈ ਕੇ ਯੂਰਪ ਤੱਕ 6000 ਕਿਲੋਮੀਟਰ ਲੰਮਾ। ਖੜ ਜਾਓ 4-5 ਸਾਲ, ਵਪਾਰ ਹੋਣਾ ਸੜਕਾਂ ਰਾਹੀਂ, ਰੇਲਾਂ ਰਾਹੀਂ। ਤੁਹਾਡੀ ਧਰਤੀ ਤੇ ਗਿੱਠ ਥਾਂ ਨਹੀਂ ਭਾਲਿਆ ਉੱਥੇ ਆਉਣਾ। ਤੁਹਾਡੇ ਕੋਲੇ ਉਹ ਧਰਤੀ ਆ ਦੁਨੀਆ ਦੀ ਜਿਹੜੀ 100 ਮਣ ਦਾਣੇ ਪੈਦਾ ਕਰਦੀ ਹੈ। ਕਿਤੇ ਬਾਜੋ ਉੱਤਰ ਦੱਖਣ ਪੂਰਬ ਪੱਛਮ 50 ਮਣ ਦਾਣੇ ਨਹੀਂ ਪੈਦਾ ਹੁੰਦੇ। ਇਸੇ ਕਰਕੇ ਤੁਹਾਡੀਆਂ 20 ਸਾਲ ਜ਼ਮੀਨਾਂ ਪਹਿਲਾਂ ਖੋਹਣ ਆਏ। ਕਿਵੇਂ? ਬੈਂਕਾਂ ਰਾਹੀਂ ਕਰਜ਼ੇ ਦੇ ਕੇ, ਲਿਮਟਾਂ ਦੇ ਕੇ ਵੀ ਮੁੜਨੇ ਨਹੀਂ, ਜ਼ਮੀਨਾਂ ਦੱਬ ਲਾਂਗੇ। ਤੁਸੀਂ ਝੰਡੇ ਚੱਕ ਕੇ ਮਗਰ ਪੈ ਗਏ, ਕੁਰਕੀਆਂ ਰੋਕਤੀਆਂ, ਪਿੱਛੇ ਹਟ ਗਏ। ਉਹ ਫੇਰ ਆਏ 20 ਸਾਲਾਂ ਬਾਅਦ ਕਾਲੇ ਕਾਨੂੰਨ ਲੈ ਕੇ।
ਤੁਸੀਂ ਦਿੱਲੀ ਜਾ ਕੇ ਬਹਿ ਕੇ ਇੱਕ ਵਾਰੀ ਹਮਲਾ ਰੋਕਤਾ, ਹੁਣ ਫੇਰ ਆ ਗਏ। ਕਿਵੇਂ ਆ ਗਏ? ਨਿਊ ਵਰਲਡ ਆਰਡਰ ਲੈ ਕੇ ਆ ਗਏ। ਉਹ ਕਹਿੰਦੇ ਪੂਰੀ ਦੁਨੀਆ ਕੈਸ਼ਲੈਸ ਕਰ ਦੇਣੀ ਹੈ, ਜਿੰਨੀ ਕਰੰਸੀ ਹੈ ਡਿਜੀਟਲ ਕਰ ਦੇਣੀ ਹੈ, ਜਿੰਨੀਆਂ ਤੁਹਾਡੀਆਂ ਜੇਬਾਂ 'ਚ ਪੈਸੇ ਆ, ਨਗਦ ਆ, ਕਾਗਜ਼ ਹੈ, ਬੰਦ ਕਰ ਦੇਣਾ। ਲੈਣ ਦੇਣ ਪੂਰੀ ਦੁਨੀਆ ਦਾ ਇਹਨਾਂ ਰਾਹੀਂ, ਮੋਬਾਈਲਾਂ ਰਾਹੀਂ ਹੋਣ ਲਾ ਦੇਣਾ। ਤੁਹਾਡੇ ਬੈਂਕਾਂ ਦੇ ਖਾਤੇ, Aadhaar card, PAN card, voter card attach ਕਰਤੇ ਸਾਰੇ ਜੋੜ ਤੇ। ਜਿੱਦੇ ਪੂਰੀ ਦੁਨੀਆ ਦਾ ਲੈਣ ਦੇਣ ਇਹਦੇ ਰਾਹੀਂ ਹੋਣ ਲੱਗ ਗਿਆ, ਤੁਸੀਂ ਕਰਨ ਲੱਗ ਗਏ, ਤੁਸੀਂ ਤੇਲ ਪਵਾਉਂਦੇ ਹੋ, ਬਾਜ਼ਾਰ ਜਾਂਦੇ ਹੋ, ਸਮਾਨ ਲੈਂਦੇ ਹੋ, ਬਿੱਲ ਭਰਦੇ ਹੋ, ਪੈਸੇ ਕਿਹਚੋਂ ਕਟਾਉਂਦੇ ਹੋ? ਇਹਦੇ ਰਾਹੀਂ। ਜਿੱਦੇ ਪੂਰੀ ਦੁਨੀਆ ਲੈਣ ਦੇਣ ਇਹਦੇ ਰਾਹੀਂ ਹੋਣ ਲੱਗ ਗਿਆ, ਧਰਨਾ ਲਾ ਲਓਗੇ? ਉੱਥੋਂ ਬੈਠੇ ਖਾਤਾ ਬੰਦ ਕਰ ਦਿਆ ਕਰਨਗੇ। ਇਹਦਾ ਕੰਟਰੋਲ ਕਿਹਦੇ ਕੋਲੇ ਹੈ? ਉਹਨਾਂ ਕੋਲੇ। ਤੁਸੀਂ ਕਹੋਗੇ ਕੋਈ ਗੱਲ ਨਹੀਂ ਯਾਰ, ਫਿਰ ਕੀ ਗੱਲ ਹੈ, ਜੇ ਖਾਤਾ ਬੰਦ ਕਰਤਾ ਭੁੱਖੇ ਤਾਂ ਨਹੀਂ ਮਰਦੇ, ਕਣਕ ਘਰੇ ਪਈ ਆ ਬੀਜ ਲਾਂਗੇ, ਛੋਲੇ ਬੀਜ ਲਾਂਗੇ, ਸਰੋਂ ਬੀਜ ਲਾਂਗੇ, ਘਾਣੀ ਕਢਾ ਕੇ ਤੇਲ ਦਾ ਤੜਕਾ ਲਾਇਆ ਕਰਾਂਗੇ। ਉਹ ਉਧਰ ਵੀ ਆ ਗਏ। ਮੈਂ ਸੂਰਜਮੁਖੀ ਬੀਜਦਾ ਹਰ ਸਾਲ, ਲੁਧਿਆਣੋਂ ਬੀਜ ਲਿਆਉਣਾ ਯੂਨੀਵਰਸਿਟੀ ਚੋਂ। ਮੈਂ ਇੱਕ ਸਾਲ ਬੀਜ ਬੀਜਿਆ, ਝਾੜ ਕੇ ਰੱਖ ਲਿਆ, ਮੈਂ ਗਾਹਾਂ ਨੂੰ ਬੀਜਾਂਗੇ। ਉਹ ਬੀਜਿਆ ਉੱਗਰੇ ਨਹੀਂ। ਮੈਂ ਯੂਨੀਵਰਸਿਟੀ ਗਿਆ, ਮੈਂ ਕਿਹਾ ਜੀ ਬੀਜ ਲਿਆ ਸੀ ਪਿਛਲੇ ਸਾਲ ਤੁਹਾਡੇ ਕੋਲੋਂ, ਝਾੜ ਕੇ ਰੱਖ ਲਿਆ ਸੀ, ਉੱਗਰਿਆ ਨਹੀਂ। ਉਹ ਕਹਿੰਦੇ ਕਾਕਾ GM ਬੀਜ ਆ, GM, ਇੱਕ ਸਾਲ 'ਚ ਇੱਕ ਵਾਰੀ ਉੱਗਰੂ, ਦੁਬਾਰੇ ਸਾਡੇ ਕੋਲ ਹੀ ਲੈਣਾ ਪਊ ਆ ਕੇ। ਹੁਣ ਤੁਹਾਡੇ ਘਰੇ ਸਰੋਂ, ਛੋਲੇ, ਕਣਕ ਘਰੋਂ ਚੱਕ ਕੇ ਬੀਜ ਦਿਓ ਨਾ, ਉਹ ਤੁਹਾਡਾ ਬੀਜ ਵੀ ਖਤਮ ਕਰ ਦੇਣਗੇ।
ਇਹ ਤਾਂ ਹੋ ਹੀ ਰਿਹਾ।
ਪੂਰੀ ਦੁਨੀਆ ਨੂੰ ਕਿਵੇਂ ਆਪਣੀ ਮੁੱਠੀ 'ਚ ਕੈਦ ਕਰਨਾ, ਧਰਤੀ, ਪਾਣੀ, ਭੋਜਨ ਤੇ ਕਬਜ਼ਾ ਕਿਵੇਂ ਕਰਨਾ, ਤੁਹਾਡੀ ਸੋਚ ਤੇ ਕਬਜ਼ਾ ਕਿਵੇਂ ਕਰਨਾ। ਤੁਹਾਡੇ ਟੀਕੇ ਲਾਏ ਕਰੋਨਾ ਦੇ, ਕਰੋਨੇ ਵੇਲੇ ਮੇਰੀਆਂ ਵੀਡੀਓ ਕੱਢ ਕੇ ਦੇਖਿਓ YouTube ਤੇ ਪੰਗਾ, ਮੈਂ ਬਹੁਤ ਪਿੱਟਿਆ। ਮੈਂ ਕਿਹਾ ਉਹ ਨਾ ਲਵਾਓ, ਨਾ ਲਵਾਓ, ਇਹ ਵਾਇਰਸ ਇਹ ਵੈਕਸੀਨ ਰਾਹੀਂ ਤੁਹਾਡੇ ਅੰਦਰ ਛੱਡਣਗੇ। ਡਾਕਟਰ ਅਮਰ ਸਿੰਘ ਆਜ਼ਾਦ ਨੇ ਰੌਲਾ ਪਾਇਆ, 5 ਪਰਚੇ ਦਿੱਤੇ ਸਰਕਾਰ ਨੇ, ਉਹ ਤੇ ਬੰਦ ਕਰਤਾ ਅੰਦਰ ਚੱਕ ਕੇ। ਡਾਕਟਰ ਅਮਰ ਸਿੰਘ ਆਜ਼ਾਦ ਭਰਿਓ YouTube ਤੇ, ਉਹਦੀ ਪਿੱਛੇ ਜੇ ਮੌਤ ਹੋਈ ਹੈ। ਉਹੀ ਕੰਮ ਹੋਣ ਲੱਗ ਗਿਆ, 20, 25, 30 ਸਾਲ ਦੇ ਨੌਜਵਾਨ ਨੂੰ ਅਟੈਕ ਨਾਲ ਮੌਤ, ਅਚਾਨਕ ਮੌਤ, ਜੋ ਸਡਨ ਡੈਥ ਕਹਿੰਦੇ ਆ, ਉਹ ਟੀਕਿਆਂ ਨਾਲ ਹੁੰਦੀ ਆ। ਇਹ ਕਿਉਂ ਛੱਡਿਆ ਵਾਇਰਸ? ਉਹ ਕਹਿੰਦੇ ਦੁਨੀਆ ਦੀ ਪਾਪੂਲੇਸ਼ਨ ਘਟਾਉਣੀ ਆ, ਆਬਾਦੀ ਘਟਾਉਣੀ ਆ, ਬੰਦੇ ਮਾਰ ਦਿਓ। ਸੋ ਇਹ ਨੀਤੀਆਂ ਨੇ ਬਾਈ। ਲਾਇਬ੍ਰੇਰੀ ਹੈਗੀ ਪਿੰਡ 'ਚ, ਅਖਬਾਰ ਆਉਂਦੇ ਆ, ਮੋਬਾਈਲ ਦੇ ਉੱਤੇ ਚੰਗੀ ਚੀਜ਼ ਆ ਜੇ, ਕੋਈ ਚੰਗਾ ਸਾਹਿਤਕਾਰ, ਬੁੱਧੀਜੀਵੀ, ਇਤਿਹਾਸਕਾਰ ਬੋਲਦਾ ਹੋਵੇ, ਗਾਂਹ ਹੀ ਟਪਾ ਦੇਣੇ ਵੀ ਛੱਡ ਪਰੇ ਕੀ ਸੁਣਨਾ। ਸਾਗਰ ਦੀ ਵਹੁਟੀ, 15-20 ਦਿਨ ਜਲੂਸ ਕੱਢਿਆ ਲੋਕਾਂ ਨੇ। ਸਾਗਰ ਦੀ ਵਹੁਟੀ ਤੋਂ ਖਹਿੜਾ ਛੁੱਟਿਆ, ਫਿਰ ਉਹ ਦੂਜਾ ਆ ਗਿਆ ਡਾਂਸਰ ਕੁੜੀ ਦਾ ਰੌਲਾ ਪੈ ਗਿਆ, ਉਦੋਂ ਖਹਿੜਾ ਛੁੱਟਿਆ। ਰਾਜੂ ਮੇਰੇ ਦਿਲ ਤੇ ਰਾਜ ਕਰਦਾ ਸੀ, ਉਹ ਆ ਗਿਆ। ਉਹ ਹਟਿਆ, ਚਮਕੀਲੇ ਦੀ ਫਿਲਮ ਦੀ ਚਰਚਾ ਹੋਣ ਲੱਗ ਗਈ। ਹੋਰ ਹੀ ਪਾਸੇ ਉਲਝਾਈ ਫਿਰਦੇ ਆ ਯਾਰ। ਉਦੋਂ ਪਹਿਲਾਂ ਚੁੰਮਿਆਂ ਵਾਲੀ ਭਾਬੀ ਚੱਲੀ ਗਈ, ਨੀਟੂ ਸ਼ਟਰ ਵਾਲਾ ਚੱਲੀ ਜਾਂਦਾ। ਸਾਡਾ ਮਾਨਸਿਕ ਪੱਧਰ, ਬੌਧਿਕ ਪੱਧਰ ਕਿੱਥੇ ਖੜ ਗਿਆ ਬਾਈ ਜਾ ਕੇ।
ਨੌਜਵਾਨੋ, ਲਿਟਰੇਚਰ ਨਾਲ ਜੁੜੋ, ਕਿਤਾਬਾਂ ਨਾਲ ਜੁੜੋ, ਸਾਹਿਤ ਪੜ੍ਹਿਆ ਕਰੋ, ਇਤਿਹਾਸ ਪੜ੍ਹਿਆ ਕਰੋ। ਬਹੁਤ ਹੈ। ਨਿਊ ਵਰਲਡ ਆਰਡਰ ਕੀ ਹੈ, ਨਿਊ ਐਜੂਕੇਸ਼ਨ ਪਾਲਿਸੀ ਕੀ ਹੈ, ਰੂਸ ਯੂਕਰੇਨ ਕਿਉਂ ਲੜਦੇ ਆ, ਇਜ਼ਰਾਈਲ ਫਲਸਤੀਨ ਕਿਉਂ ਲੜ ਰਹੇ ਆ, ਜੇ ਪਤਾ ਹੋਊਗਾ, ਸਮਝੋਗੇ ਤਾਂ ਲੜਾਈ ਲੜੋਗੇ। ਸਿਵੇ ਕਿੰਨੇ ਆ ਪਿੰਡ 'ਚ? ਨੰਬਰ ਲੈ ਕੇ ਫਿਰਦਾ ਬਾਈ ਤੁਸੀਂ। ਆ ਤੁਹਾਡੇ ਖੰਡਾਲਾ ਪਿੰਡਾਂ ਤੋਂ ਆਇਆ ਮੈਂ, ਤਿੰਨ ਖੰਡਾਲਾ ਤੁਹਾਡੇ, ਦੋ ਦੋ ਸਿਵੇ ਆ। ਇਹ ਮਜਬੀ ਸਿੱਖਾਂ ਦਾ, ਰਮਦਾਸ ਹੈ, ਕਿਸ਼ਨਗੜ੍ਹ ਤੋਂ ਆਇਆ, ਮਜਬੀਆਂ ਦਾ ਅੱਡਾ, ਰਮਦਾਸੀਆਂ ਦਾ ਅੱਡਾ, ਜੱਟਾਂ ਦਾ ਅੱਡਾ। ਬਹੁਤ ਚੰਗੀ ਗੱਲ ਆ ਬਾਈ, ਇਕੱਠੇ ਸਿਵੇ ਤੋਂ। ਪਰ ਇਹ ਸਾਨੂੰ ਸਾਰਿਆਂ ਨੂੰ ਇਕੱਠੇ ਕਰਨ ਦੀ ਲੋੜ ਆ ਬਾਈ। ਜੇ ਆਪਾਂ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਕਹਿੰਦੇ ਆ ਨਾ, ਉਹ ਜਿੰਦਾਬਾਦ ਨਜ਼ਰ ਆਉਣੀ ਚਾਹੀਦੀ, ਇਕੱਲੇ ਨਾਅਰਿਆਂ 'ਚ ਨਾ ਹੋਵੇ। ਵਧੀਆ ਗੱਲ ਆ, ਮੈਂ 100 ਰੁਪਿਆ ਕੱਢ ਲਿਆ ਕਰੋ, ਸੰਗਰਾਂਦ ਦੇ ਦਿਨ ਇਕੱਠੇ ਹੁੰਦੇ ਆ ਗੁਰੂ ਘਰ। ਕੋਈ ਪਿੰਡ ਦਾ ਗਰੀਬ ਬੰਦਾ ਬਿਨਾਂ ਇਲਾਜ ਤੋਂ ਮਰਦਾ, ਉਹਦੀ ਮਦਦ ਕਰ ਦਿਓ, ਬਿਨਾਂ ਘਰ ਤੋਂ ਬੈਠਾ ਉਹਦੀ ਮਦਦ ਕਰਿਓ।
ਇਹ ਚੀਜ਼ 'ਚ ਸਾਡੇ ਪਿੰਡ ਦੀ ਬਹੁਤ
ਚੰਗੀ ਗੱਲ ਆ। ਜੇ ਪੰਜਾਬ ਬਾਬੇ ਤਾਂ ਹੀ ਬਚਣਾ ਜੇ ਪਿੰਡ ਬਚਣਗੇ।
ਤੇ ਇੱਕ ਮੇਰੀ ਹੋਰ ਆ ਬੇਨਤੀ ਤੁਹਾਡੇ ਲਈ, ਮਾੜੀ ਸੁਣ ਲਿਓ। ਜਿਹੜੇ ਇਹ ਟੀਕਿਆਂ ਵਾਲੀ ਗੱਲ ਕਰੀ ਹੈ, ਮੈਂ ਜਿਹੜੇ 100 ਮਣ ਦਾਣੇ ਵੇਚੇ, ਉਹ ਬੈਂਕ 'ਚ ਪਏ ਨਾ, ਟੀਕਾ ਲੱਗਿਆ ਤੇਰੇ, ਉਹ ਮੇਰੇ 100 ਮਣ ਦਾਣੇ ਦੇ ਵੀ ਨਹੀਂ ਬਚੇ, ਉਹ ਮਜਬੂਰੀ ਨੂੰ ਲਵਾਏ ਹੋਏ ਨੇ।
ਉਹ ਧੱਕੇ ਨਾਲ ਲਾਇਆ, ਧੱਕੇ ਨਾਲ। ਤੁਹਾਡੀਆਂ ਪੈਨਸ਼ਨਾਂ ਨਹੀਂ ਮਿਲਣੀਆਂ, ਤੁਹਾਡੇ ਲੋਨ ਨਹੀਂ ਹੋਣੇ, ਕਰਜ਼ੇ ਨਹੀਂ ਮਿਲਣੇ, ਤੁਹਾਡੇ ਦਾਣੇ ਵੇਚੇ ਉਹਦੇ ਪੈਸੇ ਨਹੀਂ ਮਿਲਣੇ। ਧੱਕੇ ਨਾਲ ਲਾਇਆ, ਡਰਾ ਕੇ ਲਾਇਆ ਲੋਕਾਂ ਨੂੰ। ਜੇ ਡਰ ਗਏ ਉਹ ਊਂ ਲਾਤੇ, ਜਿਹੜੇ ਅੜ ਗਏ ਉਹ ਧੱਕੇ ਨਾਲ ਲਾਤੇ ਟੀਕੇ।
ਹਾਂ, ਫਿਰ ਇਹੀ ਚੀਜ਼ਾਂ ਮਜਬੂਰੀ ਚ ਲਵਾਉਣੇ,
ਹਾਂ,
ਮਜਬੂਰੀ ਚ ਲਵਾਉਣੇ ਪੈਣਗੇ, ਉਹ ਊਂ ਤਾਂ ਉਹ ਨਹੀਂ ਲਵਾਏ।
ਹਾਂ,
ਜਦੋਂ ਇੱਥੇ ਆਪਾਂ ਨੇ ਫਸਲ ਵੇਚਣੀ।
ਸੋ ਪਿੰਡ ਵਾਲਿਓ ਬੇਨਤੀ ਆ ਬਾਈ, ਛੋਟੇ ਮੋਟੇ ਲਾਲਚਾਂ ਪਿੱਛੇ, ਗਰਜਾਂ ਪਿੱਛੇ ਆ ਹੁਣ ਕਣਕਾਂ ਲੋਕਾਂ ਨੇ ਸਿੱਧੀਆਂ ਵੇਚਤੀਆਂ 10-10 20-20 ਰੁਪਇਆ ਪਿੱਛੇ। 40% ਕਣਕ ਪੰਜਾਬ ਨੇ ਸਿੱਧੀ ਵੇਚੀ ਐਤਕੀ। ਗਾਹ ਨੂੰ 80 ਹੋ ਜੂ, ਤੀਜੇ ਸਾਲ 100 ਹੋ ਜੂ। ਮੰਡੀਆਂ ਬੰਦ, ਸਰਕਾਰੀ ਖਰੀਦ ਬੰਦ, ਮਾਰਕੀਟ ਕਮੇਟੀਆਂ ਬੰਦ, ਤੁਰੇ ਫਿਰਿਓ। ਕਾਹਦੀ ਖਾਤਰ ਲੜੀ ਗਏ 13 ਮਹੀਨੇ ਬਹਿ ਕੇ ਦਿੱਲੀ? ਆ ਹੁਣ ਬੈਠੇ ਕਿਉਂ ਗੋਲੀਆਂ ਖਾਈ ਜਾਂਦੇ ਹੋ ਸ਼ੰਭੂ ਦੇ ਖਨੌਰੀ, ਜੇ ਸਿੱਧੀਆਂ ਕਣਕਾਂ ਹੀ ਵੇਚਣੀਆਂ ਸੀ ਬਾਈ? ਬੀਬਾ ਆ ਗਈ ਬਾਈ ਪਿੰਡ 'ਚ? ਹੈਂ, ਕੱਲ ਨੂੰ ਆਊਗੀ। ਅੱਛਾ, ਜਿਹੜੀ ਬੀਬਾ ਨੂੰ ਵੋਟ ਪੈਣੀ ਆ ਬਾਈ, ਕਿੱਥੇ ਜਾਊਗੀ? ਹੈਂ, ਮੋਦੀ ਕੋਲੇ? ਸ਼ੁਕਰ ਆ ਪਤਾ ਤਾਂ ਹੈਗਾ ਵੀ ਮੋਦੀ ਕੋਲ ਜਾਊ। ਓਏ ਉੱਤੋਂ ਹੀ ਬਾਈ, ਉੱਤੋਂ ਹੀ ਇਹ ਪਾਟੇ ਪੂਟੇ, ਅੰਦਰੋਂ ਇਕੱਠੇ ਹੀ ਆ ਬਾਈ। ਆ ਤੁਸੀਂ ਦੇਖ ਲਓ ਬਾਈ, 1.5 ਮਹੀਨਾ ਪ੍ਰਚਾਰ ਕਰਦੀ ਰਹੀ ਰਾਜੇ ਵੜਿੰਗ ਦੇ ਘਰ ਵਾਲੀ, ਉਹ ਪਿੱਛੇ ਹਟਾ ਲਈ, ਜੀਤ ਮਹਿੰਦਰ ਲਿਆਂਦਾ। ਕਿਉਂ? ਵੀ ਬੰਦਾ ਕਮਜ਼ੋਰ ਦਿਓ, ਵੋਟ ਨਾ ਟੁੱਟ ਜੇ।
ਆਹ ਸਰੂਪ ਸਿੰਗਲਾ ਖੜਾ ਹੁੰਦਾ ਸੀਗਾ ਬਠਿੰਡੇ ਵਾਲਾ ਬੀਜੇਪੀ ਵੱਲੋਂ, ਪਤਾ ਸੀ ਹਿੰਦੂ ਚਿਹਰਾ ਵੋਟ ਵੱਧ ਤੋੜੂਗਾ, ਮਲੂਕੇ ਨੂੰ ਉਧਰ ਭੇਜਤੀ ਵੀ ਇਧਰੋਂ ਹੁਣ ਇਹਨੂੰ ਉਠਾ ਦਿਓ। ਆਹ ਉਹਦੇ ਮੋਹਰ ਹੈ, ਹੈਗਾ ਕਾਂਗਰਸੀ, ਹਰ ਵਾਰੀ ਮਦਦ ਕਿਹਦੀ ਕਰਦਾ? ਹਰ ਵਾਰੀ ਰਲ ਕੇ ਸੀਟ ਜਿੱਤਦੇ ਆ। ਇਹ ਪਹਿਲਾਂ ਕੈਪਟਨ ਨਾਲ ਸਮਝੌਤਾ ਹੁੰਦਾ ਰਿਹਾ, ਹੁਣ ਇਹਨਾਂ ਨਾਲ ਹੋ ਗਿਆ। ਇਹੀ ਕਹਿੰਦੇ ਸੀ ਕਾਲੇ ਕਾਨੂੰਨ, ਬੀਬਾ ਵੀ ਕਹਿੰਦੇ ਸੀ, ਸੁਖਬੀਰ ਸਿੰਘ ਵੀ ਕਹਿੰਦਾ ਸੀ, ਪ੍ਰਕਾਸ਼ ਸਿੰਘ ਵੀ ਚੰਗੇ ਆ। ਪੁੱਛੋ ਕੱਲ ਨੂੰ ਸਵਾਲ ਆਏ ਵੀ ਮੁੜ ਕੇ ਪਤਾ ਲੱਗਾ ਲੋਕਾਂ ਨੇ ਪਿੰਡ 'ਚ ਨਹੀਂ ਵੜਨ ਦੇਣੇ, ਕਹਿੰਦੇ ਮਾੜੇ ਆ ਕਾਨੂੰਨ, ਗੱਠਜੋੜ ਤੋੜ ਲਿਆ। ਉਹ ਉੱਥੇ ਹੀ ਜਾਣਾ ਕੰਮ ਤਾਂ ਇਹਨਾਂ ਦਾ, ਪਰ ਸਾਡੇ ਲੋਕ ਨਹੀਂ ਸਮਝਦੇ ਬਾਈ। ਹਾਲੇ ਵੀ ਬਾਦਲ ਜਿੰਦਾਬਾਦ। ਹਾਲ ਯਾਰ ਕਿੰਨੇ ਮਸਲੇ ਸਾਰੇ ਭੁੱਲ ਭੁਲਾ ਕੇ ਕਹਿੰਦੇ ਲੈ ਚੰਗੇ ਆ ਜੀ ਇਹ ਤਾਂ। ਦੂਜੇ ਆ ਗਏ ਬਾਈ ਇਨਕਲਾਬ ਵਾਲੇ ਯੋਧੇ, ਬਦਲਾਅ ਆ ਗਿਆ ਕੁਲਾਣੇ ਵਾਲੇ, ਬਦਲਾਅ ਆਇਆ ਕਿ ਨਹੀਂ ਪਿੰਡ 'ਚ? ਬਦਲਾਅ ਆਇਆ ਨਹੀਂ? ਮੈਂ ਤਾਂ ਬਾਈ ਇੰਨੀ ਗੱਲ ਕਹਿਣਾ, ਭਗਵੰਤ ਮਾਨ ਕੱਲਾ ਚਿੱਟਾ ਰੋਕ ਦਿੰਦਾ, ਕੱਲਾ ਚਿੱਟਾ ਰੋਕ ਦਿੰਦਾ, ਇੰਨਾ ਹੀ ਬਹੁਤ ਸੀ। ਮਾਵਾਂ ਦੇ ਪੁੱਤ ਬਚ ਜਾਂਦੇ, ਕੰਮ ਕੁੰਮ ਤਾਂ ਹੁੰਦੇ ਰਹਿਣੇ ਆ ਬਾਈ। 28 ਮੁੰਡੇ ਬਾਈ, 28 ਮੁੰਡੇ, ਮੈਂ ਕੱਟਿਆਂ ਵਾਲੀ ਪਿੰਡ ਗਿਆ ਮਲੋਟ ਕੋਲੇ, 28 ਮੁੰਡੇ ਚਿੱਟੇ ਨਾਲ ਮਰੇ ਆ ਬਾਈ। ਪਿੰਡ ਵਿਹਲਾ ਹੋ ਗਿਆ ਯਾਰ। ਬੰਦਾ ਇੱਕ ਮਰ ਜੇ ਉਹਦਾ ਘਾਟਾ ਨਹੀਂ ਪੂਰਾ ਹੁੰਦਾ। ਆ ਮਾਵਾਂ ਬਿਲਕਦੀਆਂ ਵੈਣ ਪਾਉਂਦੀਆਂ ਕਿ ਸਾਡੇ ਪੁੱਤ ਬਚਾ ਲਓ। ਆ ਬੂਟੇ ਲਾਏ ਬਾਦਲਾਂ ਨੇ, ਪਾਲੇ ਬੂਟੇ ਕਾਂਗਰਸੀਆਂ ਨੇ, ਵੱਢੀ ਜਾਂਦੇ ਆ ਬੌਕਰ ਵਾਲੇ ਆ ਚਿੱਟੇ ਦੇ। ਉਹ ਗੁਟਕਾ ਸਾਹਿਬ ਹੱਥਾਂ 'ਚ ਫੜ ਕੇ ਸਹੁੰ ਖਾ ਗਏ ਵੀ 4 ਹਫ਼ਤਿਆਂ 'ਚ ਖਤਮ ਕਰਾਂਗੇ। ਹੁਣ ਤੁਸੀਂ ਐਂ ਦੱਸੋ, ਚਿੱਟੇ ਦਾ ਮੁੱਦਾ ਹੀ ਗਾਇਬ ਆ। ਕੋਈ ਸਿਆਸੀ ਬੰਦਾ ਸਿਆਸੀ ਤੇ ਚਿੱਟੇ ਦੀ ਗੱਲ ਕਰਦੀ ਹੈ? ਕਿੱਡਾ ਵੱਡਾ ਮੁੱਦਾ, ਹਾਲਾਂਕਿ ਗਾਇਬ ਹੀ ਕਰਤਾ, ਭੁਲਾ ਹੀ ਦਿੱਤਾ ਲੋਕਾਂ ਦੇ ਜ਼ਿਹਨ ਚੋਂ। ਸੋ ਪਿੰਡ ਵਾਲਿਓ, ਗੱਲਾਂ ਬਹੁਤ ਨੇ ਬਾਈ, ਮੈਂ ਹਨੇਰਾ ਹੋ ਗਿਆ, ਇੱਕ ਪਿੰਡ ਵਾਲੇ ਕਲੀਪੁਰ ਰਹਿੰਦਾ, ਮੈਂ ਜਾਣਾ। ਸੋ ਬੇਨਤੀ ਇੰਨੀ ਕਰਨ ਆਇਆ ਬਾਈ, ਜੇ ਚੰਗਾ ਲੱਗਿਆ ਸਾਥ ਦੇ ਦਿਓ। ਜ਼ਿੰਦਗੀ 'ਚ ਵਾਅਦਾ ਰਿਹਾ ਕਿ ਕਦੇ ਤੁਹਾਨੂੰ ਪਛਤਾਵਾ ਨਹੀਂ ਹੋਊਗਾ, ਕਦੇ ਨਿਰਾਸ਼ਤਾ ਨਹੀਂ ਆਊਗੀ ਵੀ ਇਹ ਬੰਦਾ ਹੋਇਆ ਨਿਕਲ ਗਿਆ ਯਾਰ। ਇੰਨੇ ਬੰਦੇ ਖੜੇ ਹੋ, ਦੋ ਵੇਲਿਆਂ ਦਾ ਇੱਕ ਵੇਲਾ ਬਾਈ। ਕਾਂਗਰਸ ਵਾਲੇ ਵੀ, ਦੂਜੇ ਵਾਲੇ ਵੀ, ਆਪ ਵਾਲਿਆਂ ਨੇ ਵੀ ਦੋਨੇ ਹੱਥੀਂ ਜ਼ੋਰ ਲਾਇਆ ਸੀ ਵੀ ਸਾਡੇ ਨਾਲ ਆਇਆ, ਸਾਡੇ ਨਾਲ ਆ ਜਾ, ਕੱਲੇ ਨੂੰ ਵੋਟ ਨਹੀਂ ਪੈਣੀ। ਪਾਰਟੀ ਕੋਲ ਢਾਂਚਾ ਹੁੰਦਾ, ਵੋਟਾਂ ਹੁੰਦੀਆਂ, ਮਾਂ ਚਾਹੇ ਜਮਾ ਨਾ ਪਵੇ, ਤੁਹਾਡਾ ਪਟਾ ਨਹੀਂ ਗਲ ਚ ਪਾਉਣਾ।
ਕਿਰਦਾਰ ਨਹੀਂ ਮਾਰਨਾ। ਅੱਜ ਤੋਂ 50-60 ਸਾਲ ਪਹਿਲਾਂ ਮੁੱਖ ਮੰਤਰੀ, ਪ੍ਰਧਾਨ ਮੰਤਰੀ ਕੌਣ ਹੋਇਆ ਜਾਣਦਾ ਕੋਈ? ਕੋਈ ਨਹੀਂ ਜਾਣਦਾ। ਐਮਐਲਏ, ਐਮਪੀ ਕੌਣ ਹੋਇਆ ਕੋਈ ਜਾਣਦਾ ਨਹੀਂ। ਅੱਜ ਤੋਂ 500 ਸਾਲ ਪਹਿਲਾਂ ਦੁੱਲਾ ਭੱਟੀ ਹੋਇਆ, ਅੱਜ ਵੀ ਲੋਹੜੀਆਂ ਦੇ ਗੀਤ ਗਾਏ ਜਾਂਦੇ ਆ, ਕਿਉਂਕਿ ਉਹ ਕਿਰਦਾਰ ਸੀ ਬਾਈ। ਦੁਨੀਆ ਦੇ ਕਿਰਦਾਰ ਅਮਰ ਰਹਿੰਦੇ ਆ, ਜਿਉਂਦੇ ਰਹਿੰਦੇ ਆ ਬਾਈ। ਦੋ ਵਾਰੀ ਗੋਲੀਆਂ ਲੱਗੀਆਂ, ਪ੍ਰਮਾਤਮਾ ਨੇ ਜ਼ਿੰਦਗੀ ਬਚਾਈ ਹੈ। ਇੱਕੋ ਹੀ ਸੁਪਨਾ ਲੈ ਕੇ ਤੁਰਿਆ ਵੀ ਲੱਖਾ ਸਿਆਂ ਹੁਣ ਨੂੰ ਰਾਖ ਬਣਿਆ ਹੁੰਦਾ, ਮਿੱਟੀ 'ਚ ਮਿਲਿਆ ਹੁੰਦਾ, ਜੇ ਬਚਾਇਆ ਤਾਂ ਕੁਛ ਕਰਕੇ ਜਾ। ਮੈਂ ਇੰਨੀ ਗੱਲ ਸਮਝਦਾ ਕਿ ਮੇਰੀ ਵਿਰਾਸਤ ਨੂੰ ਮੈਂ ਆਪਣੇ ਪੁਰਖਿਆਂ ਤੋਂ ਸਾਂਭਿਆ। ਇਹ ਧਰਤੀ, ਮਿੱਟੀ, ਪਾਣੀ, ਬੋਲੀਆਂ ਨੂੰ ਬਚਾਉਣ ਲਈ ਮੇਰੇ ਯੋਧਿਆਂ ਸੂਰਮਿਆਂ ਨੇ ਖੂਨ ਡੋਲ੍ਹ ਕੇ ਇਤਿਹਾਸ ਸਿਰਜਿਆ। ਇਹ ਵਿਰਾਸਤ ਮੈਂ ਅੱਗੇ ਸੰਭਾ ਕੇ ਜਾਣੀ ਹੈ। ਇਹ ਮੇਰਾ ਇਕੱਲੇ ਦਾ ਫਰਜ਼ ਨਹੀਂ ਬਾਈ, ਸਾਡਾ ਸਾਰਿਆਂ ਦਾ ਫਰਜ਼ ਆ। ਹਰ ਬੰਦਾ ਇਹ ਸਮਝੇ ਵੀ ਨਹੀਂ ਯਾਰ, ਇਹ ਬੋਲੀ ਮੇਰੀ ਮਾਂ ਹੈ, ਇਹ ਪੰਜਾਬ ਮੇਰਾ, ਧਰਤੀ ਮੇਰੀ ਮਾਂ ਹੈ, ਪਾਣੀ ਮੇਰਾ ਪਿਓ ਹੈ, ਮੈਂ ਲੜੂੰਗਾ, ਮੈਂ ਸੰਘਰਸ਼ ਕਰੂੰਗਾ, ਮੈਂ ਖੜੂੰਗਾ, ਮੈਂ ਨਹੀਂ ਭੱਜੂੰਗਾ। ਹਰ ਪੰਜਾਬੀ ਇਹ ਸੋਚੇ, ਕਿਉਂਕਿ ਆਪੋ ਆਪਣੀ ਬਾਟ ਮੁਕਾ ਕੇ ਸਭ ਨੇ ਤੁਰ ਜਾਣਾ ਬਾਈ, ਇੱਥੋਂ ਰਹਿਣਾ ਕਿਹਨੇ ਇੱਥੇ? ਆਉਣ ਵਾਲੀਆਂ ਨਸਲਾਂ ਲਈ ਇਹ ਵਿਰਾਸਤ ਨੂੰ ਛੱਡ ਕੇ ਜਾਓ, ਸੰਭਾਲ ਕੇ ਜਾਓ ਉਹਨਾਂ ਕੋਲੇ ਵਧੀਆ ਬਣਾ ਕੇ। ਹਰ ਬੰਦੇ ਦਾ ਫਰਜ਼ ਆ ਬਾਈ। ਜਿਹੜਾ ਕਹਿੰਦੇ ਕੱਲਾ ਹੀ ਕਰ ਦੂਗਾ, ਬਾਹਲੇ ਕਹਿੰਦੇ ਕੱਲਾ ਹੀ ਕਰੂਗਾ, ਕੱਲਾ ਹੀ ਸੀ ਹੁਣ ਤੱਕ। ਉਹ ਘੱਲ ਖੁਰਦ ਮੋਰਚਾ ਲਾਇਆ, ਮਚਾਕੀ ਮੱਲ ਸਿੰਘ ਵਾਲਾ ਪਿੰਡ ਆ ਫਰੀਦਕੋਟ ਦਾ, ਹਰੀਕੇ ਪੱਤਣ ਤੱਕ ਲਿਫਾਫਾ ਨਹੀਂ ਪੈਣ ਦਿੱਤਾ ਨਹਿਰ ਚ, ਇੰਦਰਾ ਗਾਂਧੀ ਨਹਿਰ ਜਿਹੜੀ ਅਜੇ ਰਾਜਸਥਾਨ ਨੂੰ 85 ਕਿਲੋਮੀਟਰ ਏਰੀਏ ਚ ਆਹ ਲਿਫਾਫਾ ਤੁਹਾਡੇ ਪਾਦਾ ਲਿਫਾਫਾ ਨਹਿਰਾਂ ਚ,
ਨਾ ਜੀ, ਇਹ ਬਣੀਆਂ ਨਹੀਂ।
ਉਹ ਨਾ ਪਾਉਣ ਦਿਓ, ਬੜਾ ਖਤਰਨਾਕ ਹੈ, ਇੱਕ ਬੂੰਦ ਨਹੀਂ ਪਾਣੀ ਥੱਲੇ ਜਾਣੀ। ਕੱਲਾ ਹੀ ਸੀ ਬਾਈ ਲੜਿਆ, ਪੰਜਾਬੀ ਮਾਂ ਬੋਲੀ ਬੋਰਡਾਂ ਦੇ ਉੱਤੇ ਲਿਖਾਤੀ ਹਾਈਵੇ ਤੇ। ਕੱਲਾ ਹੀ ਸੀ ਜਿੱਦੇ ਭਗਵੰਤ ਮਾਨ ਨੇ ਡਿਬੇਟ ਰੱਖੀ ਹੈ ਲੁਧਿਆਣੇ ਵੀ ਵਿਚਾਰ ਚਰਚਾ ਕਰਨੀ ਹੈ, ਮੈਂ ਵੀ ਕਿਹਾ ਸੀ ਜਾਵਾਂਗੇ ਆਵਾਂਗੇ, ਤੜਕੇ ਮੇਰੇ ਘਰ ਨੂੰ ਘੇਰਾ ਪਾ ਲਿਆ ਦੋ ਢਾਈ ਪੁਲਿਸ ਵਾਲੇ ਨੇ ਆ ਕੇ ਵੀ ਜਾਣ ਨਹੀਂ ਦੇਣਾ। ਮੈਂ ਕਿਹੜਾ ਫੌਜ ਲਈ ਫਿਰਦਾ ਸੀ। ਕਿਸਾਨੀ ਮੋਰਚੇ 'ਚ ਹਿੱਕ ਡਾਹ ਕੇ ਲੜਿਆ, ਲੱਖ ਰੁਪਇਆ ਸਿਰ ਤੇ ਇਨਾਮ ਸੀ, ਦੋ ਪਰਚੇ ਦਿੱਲੀ ਪੁਲਿਸ ਦੇ ਹਲੇ ਵੀ ਚੱਲਦੇ ਆ। ਆ ਤੀਜਾ ਖਨੌਰੀ ਇੱਕ ਹੋਰ ਹੋ ਗਿਆ। ਇੱਥੋਂ ਕਾਫਲੇ ਬੰਨ੍ਹ ਬੰਨ੍ਹ ਤੋਰਦਾ ਰਿਹਾ ਦਿੱਲੀ ਨੂੰ। ਜੇ ਮੌੜਾਂ ਤੋਂ ਜਿੱਤ ਕੇ ਗਿਆ ਹੁੰਦਾ ਨਾ ਕੱਲਾ, ਜਿਤਾਇਆ ਹੁੰਦਾ ਲੋਕਾਂ ਨੇ, ਜਿੱਥੇ ਭਗਵੰਤ ਮਾਨ ਬਾਜਵੇ ਵਰਗਿਆਂ ਨੂੰ ਕਹਿੰਦਾ ਵਿਧਾਨ ਸਭਾ 'ਚ ਖੜ ਕੇ ਕਿ ਮਿਸਟਰ ਬਾਜਵਾ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰ, ਮੇਰੇ ਵਰਗਾ ਇੱਕ ਵੀ ਖੜਾ ਹੁੰਦਾ ਕਹਿ ਦੇਣਾ ਸੀ ਆ ਜਾ, ਪਾ ਅੱਖ ਚ ਅੱਖ ਅਸੀਂ ਕਰਦੇ ਆਂ ਗੱਲ। ਭਾਂਬੜ ਮਚਾਉਣ ਲਈ ਚਿੰਗਾਰੀ ਬਹੁਤ ਹੁੰਦੀ ਆ ਬਾਈ, ਬੰਦਾ ਇਕੱਲਾ ਹੀ ਬਹੁਤ ਹੁੰਦਾ। ਪੱਲੇ ਸੱਚ ਤੇ ਜੁਰਤ ਚਾਹੀਦੀ ਆ। ਵਾਅਦਾ ਕਰਕੇ ਜਾਣਾ, ਜਿਹੜੀ ਆਵਾਜ਼ ਤੁਹਾਡੀਆਂ ਸੱਥਾਂ 'ਚ ਗੂੰਜਦੀ ਹੈ, ਇਹ ਆਵਾਜ਼ ਪਾਰਲੀਮੈਂਟ ਗੂੰਜੂਗੀ ਜੇ ਤੁਸੀਂ ਲੋਕਾਂ ਨੇ ਸਾਥ ਦਿੱਤਾ ਮੇਰਾ।
ਕੁਲਾਣੇ ਪਿੰਡ ਵਾਲਿਓ, ਜੇ ਸੋਚ ਚੰਗੀ ਲੱਗਦੀ ਹੈ, ਸਮਰਪਿਤ ਹੋ ਸੋਚ ਨੂੰ, ਤਾਂ ਵਾਅਦਾ ਕਰੋ, ਜਿੰਨੀਆਂ ਤੁਹਾਡੀਆਂ ਰਿਸ਼ਤੇਦਾਰੀਆਂ ਨੇ ਪੂਰੇ ਬਠਿੰਡੇ ਜ਼ਿਲ੍ਹੇ 'ਚ, ਮਾਨਸਾ ਜ਼ਿਲ੍ਹੇ 'ਚ, ਲੰਬੀ ਹਲਕਾ ਮੁਕਤਸਰ ਦਾ, ਉੱਥੇ ਵੀ ਜ਼ੋਰ ਲਾਇਓ ਫਿਰ। ਉੱਥੋਂ ਤੱਕ ਵੀ ਕਿਹੋ। ਸਾਡੀ ਜਥੇਬੰਦੀ ਆ ਪੰਜਾਬੀ ਮਾਂ ਬੋਲੀ ਨਾਲ ਦਿਓ ਬਾਈ। WhatsApp group ਬਣਾਵਾਂਗੇ, ਸਾਡਾ ਸੁਨੇਹਾ ਤੁਹਾਡੇ ਤੱਕ ਪਹੁੰਚ ਜਾ ਕਰੂਗਾ। ਸਾਡੇ ਮੁੰਡਾ ਇੱਥੇ ਤੁਹਾਡੇ ਕੋਲ ਖੜਾ, ਇਹਦੇ ਕੋਲ ਨੰਬਰ ਲਿਖਾ ਦਿਓ। ਇੱਕ ਮਿੰਟ, ਇੱਕ ਮਿੰਟ ਬਈ, ਮੈਨੂੰ ਨਿਬੇੜ ਲੈਣ ਦੇ ਕੰਮ, ਜਾਂਦਾ ਸੁਣਦਾ। ਉਹ ਬਾਈ ਦਿਲੋਂ ਨਾ, ਊਂ ਨਾ ਮੇਰਾ ਦਿਲ ਧਰਾਉਣ ਦੇ ਮਾਰੇ ਹੱਥ ਖੜੇ ਕਰ ਦਿਓ। ਦਿਲੋਂ ਸਾਥ ਹੋ, ਪਰ ਦੋਨੇ ਹੱਥ ਖੜੇ ਕਰਕੇ ਜੈਕਾਰਾ ਲਾਈਏ। ਬੋਲੇ, ਬੋਲੇ ਸੋ ਨਿਹਾਲ। ਸੋ ਧੰਨਵਾਦ ਸਾਰੇ ਨਗਰ ਦਾ, ਸੰਗਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।